ਇਹ ਲੋਕ ਬਿਨਾਂ ਸੇਫਟੀ ਜੈਕਟ ਤੋਂ, ਤੁਸੀਂ ਦੇਖੇ ਹੋਏ ਕਿ ਪੂਰੀ ਕਿਸ਼ਤੀ ਦੇ ਵਿੱਚ ਕਿਸੇ ਦੇ ਵਿੱਚ ਵੀ ਕਿਸੇ ਦੇ ਸੇਫਟੀ ਜੈਕਟ ਤੱਕ ਨਹੀਂ ਹੈਗੀ ਸੀਗੀ।
ਬਹੁਤ ਹਾਲਾਤ ਮਾੜੇ ਜੀ, ਬਹੁਤ ਬਹੁਤ। ਬੱਚੇ ਵੀ ਰੁਲ ਗਏ ਆ ਤੇ ਆਪ ਵੀ ਰੁਲ ਗਏ ਆ, ਤੇ ਜਿਹੜੀ ਕੋਈ 5-5, 4-4 ਮਣ ਕਣਕ ਕੋਠਿਆਂ ਤੇ ਪਈ, ਕੋਈ ਹਾਲ ਨਹੀਂ ਇੱਥੇ ਪੁੱਤ ਵੇ।
ਪਤਾ ਨਹੀਂ ਕੀ ਕਿਹੜੇ ਆਸਰੇ ਤੇ ਛੱਡ ਦਿੱਤਾ, ਸ਼ਾਇਦ ਅਸੀਂ ਦੇਸ਼ ਦੇ ਇਹਨਾਂ ਨਿਵਾਸੀ ਨਹੀਂ ਹਾਂ, ਅਸੀਂ ਤਾਂ ਟੈਕਸ ਵੀ ਦਿੰਦੇ ਹਾਂ।
ਹਾਂਜੀ ਹਾਂਜੀ, ਕਈਆਂ ਦੇ ਤਾਂ ਘਰ ਢੱਠ ਗਏ ਨੇ, ਛੱਤ ਡਿੱਗ ਪਈ ਹੈ, ਬਹੁਤ ਜ਼ਿਆਦਾ ਮਾੜੇ ਹਾਲਾਤ ਇੱਥੇ ਦੇ।
ਹੁਣ ਕਿੱਥੇ ਜਾ ਰਹੇ ਹੋ ਤੁਸੀਂ?
ਅਸੀਂ ਹੁਣ ਵੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਮਾਰਤਾ, ਅਸੀਂ ਮਰ ਗਏ ਆ। ਆਹ ਸਾਡੇ ਸ਼ਹਿਰ ਆ ਸੁਲਤਾਨਪੁਰ ਲੋਧੀ, ਪਵਿੱਤਰ ਨਗਰੀ ਆ, ਕਪੂਰਥਲਾ ਜ਼ਿਲ੍ਹਾ ਵਾ, ਜਿੱਥੋਂ ਪਾਣੀ ਨੇ ਬੜੀ ਵੱਡੀ ਪੱਧਰ ਤੇ ਮਾਰ ਕਰਨੀ ਆ। ਗਿੱਦੜ ਪਿੰਡੀ ਤੋਂ ਤੁਸੀਂ ਸਬਕ ਨਹੀਂ ਲਿਆ।
ਜਿਹੜਾ ਤਕਰੀਬਨ 1 ਮਹੀਨੇ ਤੋਂ ਪਾਣੀ ਦੇ ਵਿੱਚ ਹੈਗਾ ਔਰ ਬੀਤੀ ਰਾਤ ਤੋਂ ਜਦੋਂ ਬਿਆਸ ਦੇ ਵਿੱਚ ਪਾਣੀ ਦਾ ਉਫਾਨ ਵਧਿਆ ਤਾਂ ਇੱਥੇ ਪਾਣੀ ਬਹੁਤ ਜ਼ਿਆਦਾ ਵਧ ਗਿਆ ਔਰ ਰਾਤ ਤੋਂ ਹੀ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਜਿੰਨੇ ਲੋਕਾਂ ਨਾਲ ਲਗਾਤਾਰ ਅਸੀਂ ਗੱਲ ਕੀਤੀ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਉਹ ਆਪ ਮੁਹਾਰੇ ਹੀ ਜਿਹੜਾ ਆਪਣੀ ਕੋਸ਼ਿਸ਼ ਕਰਕੇ ਬਾਹਰ ਆ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੋਟ ਜਿਹੜੀ ਆ, ਜਿਹਨੂੰ ਇੱਥੋਂ ਦੇ ਇੱਕ ਆਗੂ ਪਰਮਜੀਤ ਵੱਲੋਂ ਚਲਾਇਆ ਜਾ ਰਿਹਾ, ਉਹਨਾਂ ਵੱਲੋਂ ਲਗਾਤਾਰ ਤਕਰੀਬਨ ਹੁਣ ਵੀ 16-17 ਦੇ ਕਰੀਬ ਜਿਹੜੇ ਲੋਕ ਇਸ ਬੋਟ ਦੇ ਵਿੱਚ ਹੈਗੇ। ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਲੋਕ ਆਪਣੇ ਜਾਨਵਰਾਂ ਨੂੰ ਵੀ ਬਾਹਰ ਕੱਢ ਰਹੇ ਨੇ ਤੇ ਇਸ ਬੋਟ ਦੇ ਵਿੱਚ ਵੀ ਹੁਣ 16-17 ਲੋਕਾਂ ਨੂੰ ਲੈ ਕੇ ਆਏ ਨੇ। ਇਹਨਾਂ ਨਾਲ ਵੀ ਗੱਲ ਕਰਾਂਗੇ ਲਗਾਤਾਰ ਲੋਕਾਂ ਦੇ ਨਾਲ, ਕਿਵੇਂ ਉਹ ਬਾਹਰ ਆਏ ਨੇ ਔਰ ਜੋ ਪਰਮਜੀਤ ਨੇ ਉਹਨਾਂ ਵੱਲੋਂ ਕਿੰਨੇ ਕੁ ਲੋਕ ਜਿਹੜੇ ਅੰਦਰ ਫਸੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਕਰੀਬਨ ਤਕਰੀਬਨ 16 ਕੁ ਲੋਕਾਂ ਨੂੰ ਜਿਹੜਾ ਇਸ ਟਾਈਮ ਰੈਸਕਿਊ ਕਰਕੇ ਇਹਨਾਂ ਪਰਿਵਾਰਾਂ ਵੱਲੋਂ ਖੁਦ ਲਿਆਂਦਾ ਗਿਆ। ਤਾਂ ਇਹ ਮਾਤਾਵਾਂ ਜਿਹੜੀਆਂ ਥੋੜਾ ਥੋੜਾ ਸਮਾਨ ਵੀ ਇਹ ਆਪਣਾ ਲੈ ਕੇ ਆਏ ਨੇ, ਕਿਉਂਕਿ ਅੱਗੇ ਬੱਚੇ ਨੇ ਨਾਲ ਇਹਨਾਂ ਦੇ। ਤਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਹੁਣ ਬਾਹਰ ਆਏ ਹੋ, ਤਕਰੀਬਨ ਮਹੀਨਾ ਹੋ ਗਿਆ ਪਾਣੀ ਨੂੰ, ਕਿਹੋ ਜਿਹੇ ਹਾਲਾਤ ਅੰਦਰ?
ਬਹੁਤ ਹਾਲਾਤ ਮਾੜੇ ਜੀ, ਬਹੁਤ ਬਹੁਤ। ਬੱਚੇ ਵੀ ਰੁਲ ਗਏ ਆ ਤੇ ਆਪ ਵੀ ਰੁਲ ਗਏ ਆ, ਤੇ ਜਿਹੜੀ ਕੋਈ 5-5, 4-4 ਮਣ ਕਣਕ ਕੋਠਿਆਂ ਤੇ ਪਈ ਹੈ, ਕੋਈ ਹਾਲ ਨਹੀਂ ਇੱਥੇ ਪੁੱਤ ਵੇ। ਤੇ ਪੁੱਛਿਆ ਨਹੀਂ ਕਿਸੇ ਨੇ ਵੀ ਸਾਨੂੰ ਆਣ ਕੇ।
ਕਿਸੇ ਨੇ, ਮਤਲਬ ਪ੍ਰਸ਼ਾਸਨ ਨੇ ਜਾਂ ਲੋਕਾਂ ਨੇ?
ਨਾ ਨਾ ਨਾ, ਕਿਸੇ ਨੇ ਵੀ ਨਹੀਂ ਪੁੱਤ ਦਿੱਤਾ ਨਾ।
ਤੇ ਆ ਨਿੱਕੇ ਨਿੱਕੇ ਬੱਚੇ ਵੀ ਹੁਣ ਲੈ ਕੇ ਆਏ ਬਾਹਰ ਨਾ?
ਹੁਣ ਲੈ ਕੇ, ਹਾਂਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਇੱਥੋਂ ਰਹਿਣ ਵਾਲੇ ਹੋ?
ਹਾਂਜੀ।
ਤੇ ਕਿੱਦਾਂ ਦੇ, ਮੰਨ ਲਓ ਕਿ ਹੁਣ ਕਾਫੀ ਹਾਲਾਤ ਮਾੜੇ ਦਿਖਦੇ, ਕਿੰਨੇ ਕੁ ਲੋਕ ਫਸੇ ਪਏ ਅੰਦਰ?
ਬਹੁਤ ਜ਼ਿਆਦਾ, ਸਾਰੇ ਹੀ ਫਸੇ ਹੋਏ ਆ ਇੱਥੇ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ।
ਕੀਤੀ ਨਹੀਂ ਪ੍ਰਸ਼ਾਸਨ ਨੂੰ ਕਾਲ ਕਿ ਭਾਈ ਸਾਨੂੰ ਕੱਢੋ?
ਨਹੀਂ, ਸਾਡਾ ਕੋਈ ਵੀ ਨਹੀਂ ਆਇਆ ਸਾਡੇ ਇੱਥੇ। ਹਾਂਜੀ।
ਕੀ ਮਤਲਬ ਕਿਉਂ ਨਹੀਂ ਆਇਆ? ਕੀ ਕਾਰਨ ਕੀ ਲੱਗਦਾ?
ਕਾਰਨ ਇਹ ਵੀ ਸਰਕਾਰਾਂ ਮਾੜੀਆਂ, ਹਾਂਜੀ, ਹੋਰ ਕਾਰਨ ਕੋਈ ਨਹੀਂ ਹੈ।
ਚਲੋ, ਲੋਕ ਤਾਂ ਬਾਹਰ ਆ ਗਏ, ਮੈਂ ਦੇਖਦਾ ਕੁਝ ਜਾਨਵਰ, ਕੁਝ ਥੋੜੇ ਬਹੁਤ ਆਏ ਨੇ ਅਜੇ, ਜਾਨਵਰ ਵੀ ਬਹੁਤ ਫਸੇ ਹੋਣੇ, ਲੋਕ ਵੀ ਫਸੇ ਹੋਣੇ।
ਹਾਂਜੀ ਹਾਂਜੀ, ਕਈਆਂ ਦੇ ਤਾਂ ਘਰ ਢੱਠ ਗਏ ਨੇ, ਛੱਤ ਡਿੱਗ ਪਈ ਹੈ, ਬਹੁਤ ਜ਼ਿਆਦਾ ਮਾੜੇ ਹਾਲਾਤ ਇੱਥੇ ਦੇ।
ਹੁਣ ਕਿੱਥੇ ਜਾ ਰਹੇ ਹੋ ਤੁਸੀਂ?
ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ, ਜਿੱਥੇ ਜਿੱਥੇ ਸਾਡੇ ਰਿਸ਼ਤੇਦਾਰ ਆ, ਭੈਣ ਭਰਾ, ਅਸੀਂ ਉੱਥੇ ਜਾ ਰਹੇ ਹਾਂ। ਹਾਂਜੀ।
ਪਰਮਜੀਤ, ਰਾਤ ਤਕਰੀਬਨ ਪਾਣੀ ਵਧਿਆ ਤਾਂ ਮੈਨੂੰ ਲੱਗਦਾ ਰਾਤ ਤੋਂ ਤੁਸੀਂ ਲੱਗੇ ਪਏ ਹੋ। ਪ੍ਰਸ਼ਾਸਨ ਦੀ ਗੱਲ ਮੈਂ ਸਾਰਿਆਂ ਨਾਲ ਕੀਤੀ, ਮੈਂ ਜਿੰਨੇ ਕੁ ਲੋਕਾਂ ਨਾਲ ਕਿ ਤੁਹਾਡਾ ਸਿੱਧਾ ਲਿੰਕ ਹੁੰਦਾ ਪ੍ਰਸ਼ਾਸਨ ਦੇ ਨਾਲ, ਆਇਆ ਨਹੀਂ ਕੋਈ ਵੀ?
ਨਹੀਂ ਜੀ, ਵੈਸੇ ਤਾਂ ਬੋਲਣ ਦੇ ਹਾਲਾਤ ਹੀ ਬੜੇ ਔਖੇ ਪਏ ਆ ਸਾਡੇ ਵਾਸਤੇ। ਅੰਦਰ ਦੀ ਜੇ ਤੁਸੀਂ ਸਥਿਤੀ ਦੇਖੋ ਨਾ, ਤੁਸੀਂ ਆਪ ਦੰਗ ਰਹਿ ਜਾਓਗੇ। ਪੱਤਰਕਾਰ ਸਾਹਿਬ, ਤੁਸੀਂ ਬੜੀਆਂ ਪਹਿਲੋਂ ਇੱਥੇ ਆਣ ਕੇ ਨਾ ਸਟੋਰੀਆਂ ਇੱਥੇ ਕਵਰ ਕੀਤਾ, ਸਾਡੇ ਇਲਾਕੇ ਦੇ ਹਾਲਾਤ ਆ, ਤੁਸੀਂ ਬੜਾ ਬਖੂਬੀ ਸਰਕਾਰਾਂ ਨੂੰ ਜਗਾਉਣ ਦੀ ਬੜੀ ਕੋਸ਼ਿਸ਼ ਕੀਤੀ ਆ, ਪਰ ਨਹੀਂ ਸਰਕਾਰ ਜਾਗੀ। ਸਾਨੂੰ ਉਹਨਾਂ ਨੇ ਪਤਾ ਨਹੀਂ ਕੀ ਕਿਹੜੇ ਆਸਰੇ ਛੱਡ ਦਿੱਤਾ, ਸ਼ਾਇਦ ਅਸੀਂ ਦੇਸ਼ ਦੇ ਨਿਵਾਸੀ ਨਹੀਂ ਆ। ਅਸੀਂ ਤਾਂ ਟੈਕਸ ਵੀ ਦਿੰਦੇ ਆ, ਤੇਲ ਤੇ ਦਿੰਦੇ ਆ, ਤੀਲਾਂ ਵਾਲੀ ਡੱਬੀ ਤੇ ਵੀ ਟੈਕਸ ਦੇਂਦੇ ਆ, ਜੋ ਵੀ ਇਹਨਾਂ ਦਾ ਹੈਗਾ ਸਾਰੀਆਂ ਚੀਜ਼ਾਂ ਕਰਦੇ ਆ, ਪਰ ਨਹੀਂ, ਸਾਨੂੰ ਅੱਜ ਅੰਦਰ ਜਾ ਕੇ ਦੇਖੋ, ਸਾਡੀਆਂ ਜਾਨਾਂ ਜਾ ਰਹੀਆਂ ਵਾ, ਸਾਡੇ ਘਰ ਰੁੜ੍ਹਦੇ ਆ ਤਿਣਕੇ ਦੇ ਤਰ੍ਹਾਂ ਰੁੜ ਰੁੜ ਕੇ ਨਾ, ਬਹੁਤ ਮੰਦਾ ਹਾਲ ਹੋ ਗਿਆ ਵਾ। ਆ ਤੁਸੀਂ ਜਿੱਥੇ ਖੜੋਤੇ ਜੇ, ਇੱਥੋਂ ਹੀ ਦੇਖੋ ਭਿਆਨਕ ਮੰਜ਼ਰ ਆ ਤੇ ਉੱਥੇ ਪਾਣੀ ਦੀ ਇੰਨੀ ਜ਼ਿਆਦਾ ਸਪੀਡ ਆ, ਛੱਲਾਂ ਦਰਿਆ ਬਹੁਤ ਉੱਚੀ ਮਾਰ ਰਿਹਾ ਵਾ। ਮੈਂ ਤਕਰੀਬਨ ਰਾਤ ਤੋਂ ਹੀ ਇਸ ਸੇਵਾ ਦੇ ਵਿੱਚ ਲੱਗਾ ਹੋਇਆ ਵਾਂ ਤੇ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਇਸ ਟਾਈਮ ਤੇ।
ਮਤਲਬ ਜੇ ਕੋਈ ਪ੍ਰਸ਼ਾਸਨ ਦੀ ਟੀਮ ਹੋਵੇ, ਐਨਡੀਆਰਐਫ ਹੋਵੇ, ਕੋਈ ਹੋਰ ਹੋਵੇ, ਉਹਨਾਂ ਨੇ ਜੇ ਕਿਤੇ ਬੋਰਡਲ ਜਾਣੀ, ਉਹਨਾਂ ਕੋਲ ਸੁਰੱਖਿਆ ਪ੍ਰਬੰਧ ਹੁੰਦੇ, ਤੁਸੀਂ ਇੱਦਾਂ ਹੀ ਲੱਗੇ ਪਏ ਆ।
ਵੇਖੋ, ਸਾਨੂੰ ਸਾਡੇ ਬੱਚੇ ਆ, ਸਾਡੇ ਜਿਹੜੇ ਇਲਾਕਾ ਨਿਵਾਸੀ ਆ, ਸਾਨੂੰ ਪਿਆਰੇ ਆ, ਸਾਨੂੰ ਜਾਨ ਦੀ ਆਪਣੀ ਕੋਈ ਪਰਵਾਹ ਨਹੀਂ। ਅਸੀਂ ਇਹਨਾਂ ਨੂੰ ਕੁਝ ਨਹੀਂ ਹੋਣ ਦੇਣਾ, ਬੇਸ਼ੱਕ ਸਾਡੇ ਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ। ਸਵੇਰੇ ਸਾਡੇ ਨਾਲ ਹਾਦਸਾ ਵਾਪਰ ਚੱਲਿਆ ਸੀ, ਛੋਟੇ ਛੋਟੇ ਬੱਚੇ ਤੇ ਬਹੁਤ ਜ਼ਿਆਦਾ ਦੁਖੀ ਅਸੀਂ। ਹੁਣ ਇੱਕ ਮਿੰਟ ਵੀ ਸਰੀਰ ਬਹੁਤ ਦੁਖਣ ਦਿਆ ਵਾ, ਬਹੁਤ ਕਠਿਨਾਈਆਂ ਦੇ ਵਿੱਚ ਆ, ਪਰ ਬੈਠਾ ਨਹੀਂ ਜਾ ਰਿਹਾ। ਸਾਡਾ ਜਿਹੜਾ ਅੰਦਰ ਦੇ ਦਰਦ ਆ ਨਾ, ਤੁਹਾਨੂੰ ਨਹੀਂ ਦੱਸ ਸਕਦੇ, ਸਾਨੂੰ ਪੁੱਛ ਕੇ ਵੇਖੋ।
ਚਲੋ, ਮੈਂ ਤਾਂ ਤੁਹਾਡੇ ਹਾਲਾਤ ਸਮਝਦਾ ਵਾਂ, ਪਰ ਮੈਨੂੰ ਇਹ ਦੱਸੋ ਕਿ ਪ੍ਰਸ਼ਾਸਨ ਨੇ ਹਾਲਾਤ ਸਮਝੇ? ਕਿ ਤੁਹਾਡੀ ਤਾਂ ਗੱਲ ਹੁੰਦੀ ਐਸਡੀਐਮ ਸਾਹਿਬ ਨਾਲ, ਡੀਸੀ ਨਾਲ, ਸਭ ਨਾਲ ਤੁਹਾਡੀ ਹੁੰਦੀ ਹੈ, ਤੁਸੀਂ ਪਹਿਲੇ ਦਿਨ ਤੋਂ ਇੱਥੇ ਕੰਮ ਕਰਦੇ ਆ, ਹੁਣ ਨਹੀਂ ਸਮਝਣਾ ਹਾਲਾਤ?
ਹਾਲਾਤ ਦੇਖੋ, ਪ੍ਰਸ਼ਾਸਨ ਨੂੰ ਸਮਝਣਾ ਚਾਹੀਦਾ। ਜਦੋਂ ਅਸੀਂ ਦੁਹਾਈਆਂ ਦਿੰਦੇ ਆ ਵੀ ਪਾਣੀ ਰਿਲੀਵ ਕਰੋ, ਪਾਣੀ ਰਿਲੀਵ ਕਰੋ, ਅਸੀਂ ਹੁਣ ਵੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਨੂੰ ਮਾਰਤਾ, ਅਸੀਂ ਮਰ ਗਏ ਆ। ਆ ਸਾਡੇ ਸ਼ਹਿਰ ਆ ਸੁਲਤਾਨਪੁਰ ਲੋਧੀ, ਪਵਿੱਤਰ ਨਗਰੀ ਆ, ਕਪੂਰਥਲਾ ਜ਼ਿਲ੍ਹਾ ਵਾ, ਜਿੱਥੋਂ ਪਾਣੀ ਨੇ ਬੜੀ ਵੱਡੀ ਪੱਧਰ ਤੇ ਮਾਰ ਕਰਨੀ ਆ। ਗਿੱਦੜ ਪਿੰਡੀ ਤੋਂ ਤੁਸੀਂ ਸਬਕ ਨਹੀਂ ਲਿਆ, ਤੁਸੀਂ ਬੰਨਾਂ ਦਾ ਕੋਈ ਲਿਆ, ਤੁਸੀਂ ਪਾਣੀ ਰਿਲੀਵ ਕਰ ਦਿੰਦੇ, ਹੁਣ ਬੰਨ ਟੁੱਟਣੇ ਸ਼ੁਰੂ ਹੋ ਜਾਣੇ ਆ। ਜਿੱਥੇ ਅਸੀਂ ਤੇ ਮਾਰੇ ਗਏ ਆ, ਸਾਡਾ ਕੁਝ ਵੀ ਨਹੀਂ ਰਹਿ ਗਿਆ।
ਸਾਡਾ ਕੁਝ ਨਹੀਂ ਰਹਿ ਗਿਆ, ਅਸੀਂ ਤੇ ਹੁਣ ਬਸ ਪੁਤਲਾ ਹੀ ਆ ਇੱਕ ਹਿਸਾਬ ਨਾਲ ਜਾਂ ਜਿਹੜੇ ਤੁਰਦੇ ਫਿਰਦੇ ਆ। ਇੰਨਾ ਖਰਚ ਲੱਗਾ ਸਾਡਾ, ਸਾਰੀ ਮੁੰਡਿਆਂ ਦੀ, ਸਾਡੇ ਬਜ਼ੁਰਗਾਂ ਦੀ ਐਨਰਜੀ ਬੰਨ੍ਹਣ ਦੀ ਸਾਡੀ ਵੇਸਟ ਹੋ ਗਈ ਆ। ਉੱਤੋਂ ਸਾਡੇ ਤੇ ਐਡਾ ਤਗੜਾ ਰਾਤ ਦਾ ਕਹਿਰ ਵਾਪਰਿਆ, ਅਸੀਂ ਇਹ ਜ਼ਿੰਦਗੀ 'ਚ ਜੋ ਇਹ ਹੋਸ਼ ਸੰਭਾਲੀ ਹੈ ਚੀਜ਼ਾਂ ਦੇਖੀਆਂ ਹੀ ਨਹੀਂ ਆ। ਜਿਹੜੇ ਸਾਡੇ ਹਾਲਾਤ ਇੰਨਾ ਪਾੜ ਪੈ ਗਏ ਆ, ਸਾਡੇ ਘਰ ਰੁੜ ਰਹੇ ਆ ਤੇ ਅਸੀਂ ਬਹੁਤ ਦੁਖੀ ਆ। ਪਰ ਕੀ ਕਹਿ ਸਕਦੇ ਹੁਣ, ਬਹੁਤ ਤੁਹਾਡੇ ਨਾਲ ਗੱਲ ਵੀ ਨਹੀਂ ਕੀਤੀ ਜਾ ਰਹੀ ਵੀ ਜਿੰਨਾ ਸਾਡਾ ਨੁਕਸਾਨ ਹੋ ਗਿਆ ਤੇ ਕਿੰਨੇ ਅਸੀਂ ਦੁਖੀ ਆ।
ਚਲੋ ਖੈਰ, ਬਿਲਕੁਲ ਗੱਲ ਵੀ ਜਾਇਜ਼ ਹੈਗੀ ਆ। ਟੈਕਸ ਤਾਂ ਇਹ ਵੀ ਸਾਡੇ ਵਾਂਗੂ ਦਿੰਦੇ ਆ, ਲੇਕਿਨ ਇਹਨਾਂ ਨੂੰ ਸਰਕਾਰ ਨੇ ਜਿਹੜਾ ਆਪਣੇ ਹਾਲਾਤਾਂ ਤੇ ਛੱਡ ਦਿੱਤਾ। ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਮੁਰਗੀ ਤੋਂ ਲੈ ਕੇ ਹਰੇਕ ਚੀਜ਼ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਲੇਕਿਨ ਇਹਨਾਂ ਲੋਕਾਂ ਨੂੰ 12 ਘੰਟੇ ਹੋ ਗਏ ਬਾਹਰ ਕੱਢਣ ਤੱਕ ਕੋਈ ਨਹੀਂ ਪਹੁੰਚਿਆ। ਬੇਸ਼ੱਕ ਇਸ ਤੋਂ ਬਾਅਦ ਕੋਈ ਪਹੁੰਚ ਜਾਵੇ, ਲੇਕਿਨ 12 ਘੰਟੇ ਤੋਂ ਵੱਧ ਸਮਾਂ ਹੋ ਗਿਆ। ਇਹ ਲੋਕ ਬਿਨਾਂ ਸੇਫਟੀ ਜੈਕਟ ਤੋਂ, ਤੁਸੀਂ ਦੇਖੇ ਹੋਏ ਕਿ ਪੂਰੀ ਕਿਸ਼ਤੀ ਦੇ ਵਿੱਚ ਕਿਸੇ ਦੇ ਵਿੱਚ ਵੀ ਕਿਸੇ ਦੇ ਸੇਫਟੀ ਜੈਕਟ ਤੱਕ ਨਹੀਂ ਹੈਗੀ ਸੀਗੀ। ਔਰ ਇਹ ਲੋਕ ਆਪਣੇ ਰਿਸਕ ਦੇ ਉੱਪਰ ਜਿਹੜਾ ਖੁਦ ਜਿਹੜਾ ਆਪਣੇ ਪ੍ਰਬੰਧ ਕਰਦੇ ਆ ਔਰ ਆਪਣੇ ਲੋਕਾਂ ਨੂੰ ਜਿਹੜਾ ਬਾਹਰ ਕੱਢ ਕੇ ਲਿਆਉਂਦੇ ਆ। ਪ੍ਰਸ਼ਾਸਨ ਦਾ ਇੱਕ ਵਿਅਕਤੀ ਵੀ ਇਹਨਾਂ ਕੋਲ ਨਹੀਂ ਪਹੁੰਚਿਆ। ਇਹ ਬਾਰ-ਬਾਰ ਇਹਨਾਂ ਹਰੇਕ ਬੰਦੇ ਨੇ ਗੱਲ ਕਹੀ ਹੈ ਕਿ ਸਾਨੂੰ ਸਰਕਾਰਾਂ ਨੇ ਆਪਣੇ ਹਾਲਾਤਾਂ ਤੇ ਛੱਡ ਦਿੱਤਾ, ਜਿਵੇਂ ਅਸੀਂ ਦੇਸ਼ ਦੇ ਨਾਗਰਿਕ ਹੀ ਨਹੀਂ ਹੁੰਦੇ। ਕੱਲ੍ਹ ਵੋਟਾਂ ਆਉਣਗੀਆਂ, ਇਹ ਲੋਕ ਪਹੁੰਚ ਜਾਣਗੇ, ਉਦੋਂ ਇਹ ਲੀਡਰ ਪਹੁੰਚ ਜਾਣਗੇ, ਲੇਕਿਨ ਅੱਜ ਇਹਨਾਂ ਦੀ ਯਾਦ ਕਿਹਨੂੰ ਆਉਂਦੀ ਹੈ? ਕੈਮਰਾਮੈਨ ਜਸਵਿੰਦਰ ਦੇ ਨਾਲ ਜਗਜੀਤ ਸਿੰਘ ਤੰਜੂ, Live Punjabi TV, Baupur, Kapurthala.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.